Sheikh Hasina Bangladesh ਦੇ ਪ੍ਰਧਾਨ ਮੰਤਰੀ ਸਨ। ਉਹਨਾਂ ਨੂੰ ਪ੍ਰਧਾਨ ਮੰਤਰੀ ਦਾ ਅਹੁਦਾ ਵੀ ਛੱਡਣਾ ਪਿਆ ਤੇ ਆਪਣਾ ਦੇਸ਼ ਵੀ। ਆਖਿਰਕਾਰ Bangladesh ਦੇ ਵਿੱਚ ਅਜਿਹਾ ਤਖਤਾ ਪਲਟ ਕਿਉਂ ਹੋਇਆ ਅਤੇ ਆਖਿਰਕਾਰ Sheikh Hasina ਜਿਹੜੇ ਹੈ ਉਹ ਪ੍ਰਧਾਨ ਮੰਤਰੀ ਕਿਵੇਂ ਬਣੇ ਤੇ ਉਹਨਾਂ ਦਾ ਰਾਜਨੀਤਿਕ ਸਫ਼ਰ ਕਿਸ ਤਰ੍ਹਾਂ ਦਾ ਰਿਹਾ, ਕਿਹੜੀਆਂ ਦੁਸ਼ਵਾਰੀਆਂ ਚੋਂ Sheikh Hasina ਲੰਘ ਕੇ Bangladesh ਦੇ ਇੰਨਾ ਲੰਬਾ ਸਮਾਂ ਪ੍ਰਧਾਨ ਮੰਤਰੀ ਰਹੇ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਭਾਰਤ ਦਾ ਗੁਆਂਢੀ ਦੇਸ਼ ਹੈ Bangladesh. ਉੱਨੀ ਸੌ ਇਕਹੱਤਰ ਦੇ ਵਿੱਚ Bangladesh ਨੇ ਪਾਕਿਸਤਾਨ ਤੋਂ ਆਜ਼ਾਦੀ ਲਈ ਤੇ ਆਜ਼ਾਦੀ ਦੇ ਲਈ ਲੰਬੀ ਖੂਨੀ ਜੰਗ ਲੜਨੀ ਪਈ। Bangladesh ਦੇ ਬਾਨੀ ਮੁਜੀਬੁਰ ਰਹਿਮਾਨ Sheikh Hasina ਦੇ ਪਿਤਾ ਸਨ, ਜਿਨ੍ਹਾਂ ਨੇ Bangladesh ਬਣਾਉਣ ਦੇ ਲਈ ਪਾਕਿਸਤਾਨ ਦੀਆਂ ਕਾਲ ਕੋਠੜੀਆਂ ਕੱਟੀਆਂ ਅਤੇ ਉਸ ਤੋਂ ਬਾਅਦ Bangladesh ਬਣਾਇਆ। ਰਹਿਮਾਨ ਦਾ ਵੀ ਤਖਤਾ ਪਲਟ ਇਸੇ ਤਰ੍ਹਾਂ ਨਾਲ ਫੌਜ ਦੇ ਵੱਲੋਂ ਕੀਤਾ ਗਿਆ ਸੀ, ਪਰ ਉਹ ਇਸ ਤੋਂ ਵੱਧ ਖੂਨੀ ਸੀ। ਗੱਲ ਕਰਦੇ ਹਾਂ ਕਿ Sheikh Hasina ਕਿਸ ਤਰ੍ਹਾਂ ਨਾਲ Bangladesh ਦੀ ਸੱਤਾ ਦੇ ਵਿੱਚ ਆਏ ਅਤੇ ਉਹਨਾਂ ਦਾ ਸੱਤਾ ਦੇ ਵਿੱਚ ਆਉਣਾ ਕਿਸ ਤਰ੍ਹਾਂ ਨਾਲ ਸਫਲ ਹੋਇਆ। ਸਾਲ ਉੱਨੀ ਸੌ ਸੰਤਾਲੀ ਵਿੱਚ ਪੂਰਬੀ ਬੰਗਾਲ ਵਿੱਚ ਉੱਨੀ ਸੌ ਸੰਤਾਲੀ ਵਿੱਚ ਇੱਕ ਮੁਸਲਮਾਨ ਪਰਿਵਾਰ ਵਿੱਚ ਜਨਮੀ Sheikh Hasina ਦੇ ਖੂਨ ਵਿੱਚ ਹੀ ਸਿਆਸਤ ਹੈ। Sheikh Hasina ਦੇ ਪਿਤਾ ਰਾਸ਼ਟਰਵਾਦੀ ਆਗੂ ਸ਼ੇਖ ਮੁਜੀਬੁਰ ਰਹਿਮਾਨ ਸਨ। ਉਹਨਾਂ ਨੂੰ Bangladesh ਦੇ ਪਿਤਾ ਵੀ ਆਖਿਆ ਜਾਂਦਾ ਹੈ। ਉਹਨਾਂ ਨੇ Bangladesh ਨੂੰ ਪਾਕਿਸਤਾਨ ਤੋਂ ਆਜ਼ਾਦ ਕਰਵਾਉਣ ਲਈ ਆਪਣੀ ਕੁਰਬਾਨੀ ਦਿੱਤੀ। ਰਹਿਮਾਨ ਨੂੰ Bangladesh ਨੂੰ ਪਾਕਿਸਤਾਨ ਤੋਂ ਆਜ਼ਾਦ ਕਰਵਾਉਣ ਲਈ ਵੀ ਜਾਣਿਆ ਜਾਂਦਾ ਹੈ। ਉਹ Bangladesh ਦੇ ਪਹਿਲੇ ਰਾਸ਼ਟਰਪਤੀ ਸਨ। ਉਸ ਸਮੇਂ ਦੌਰਾਨ Sheikh Hasina ਨੇ ਢਾਕਾ ਯੂਨੀਵਰਸਿਟੀ ਵਿੱਚ ਇੱਕ ਵਿਦਿਆਰਥੀ ਆਗੂ ਵਜੋਂ ਆਪਣੀ ਪਛਾਣ ਬਣਾ ਲਈ ਸੀ। ਮੁਜੀਬੁਰ ਰਹਿਮਾਨ ਅਤੇ ਉਹਨਾਂ ਦੇ ਪਰਿਵਾਰ ਨੇ ਕਈ ਮੈਂਬਰਾਂ ਨੂੰ ਸਾਲ ਉੱਨੀ ਸੌ ਪਝੱਤਰ ਵਿੱਚ ਇੱਕ ਫੌਜੀ ਤਖਤਾ ਪਲਟ ਵਿੱਚ ਮਾਰਿਆ ਗਿਆ ਸੀ। ਇਸ ਹਮਲੇ ਵਿੱਚ ਹਸੀਨਾ ਅਤੇ ਉਹਨਾਂ ਦੀ ਛੋਟੀ ਭੈਣ ਹੀ ਬਚ ਸਕੇ ਸਨ, ਕਿਉਂਕਿ ਉਹ ਉਸ ਸਮੇਂ ਵਿਦੇਸ਼ ਵਿੱਚ ਰਹਿ ਰਹੇ ਸਨ। ਭਾਰਤ ਵਿੱਚ ਜਲਾਵਤਨੀ ਰਹਿਣ ਤੋਂ ਬਾਅਦ ਹਸੀਨਾ Bangladesh ਵਿੱਚ ਉੱਨੀ ਸੌ ਇਕਿਆਸੀ ਵਿੱਚ ਆਏ ਤੇ ਉਹ ਅਵਾਮੀ ਲੀਗ ਦੇ ਆਗੂ ਬਣ ਗਏ। ਉਹਨਾਂ ਨੇ ਜਨਰਲ ਹੁਸੈਨ ਮੁਹੰਮਦ ਇਰਸ਼ਾਦ ਦੇ ਫੌਜੀ ਰਾਜ ਦੌਰਾਨ ਹੋਰ ਸਿਆਸੀ ਪਾਰਟੀਆਂ ਨਾਲ ਲੋਕਤੰਤਰ ਪੱਖੀ ਪ੍ਰਦਰਸ਼ਨਾਂ ਵਿੱਚ ਹਿੱਸਾ ਲਿਆ। ਇਸ ਲੋਕ ਲਹਿਰ ਤੋਂ ਬਾਅਦ ਹਸੀਨਾ ਰਾਸ਼ਟਰੀ ਨਾਇਕ ਵਜੋਂ ਉੱਭਰੀ। ਉਹ ਪਹਿਲੀ ਵਾਰ ਸਾਲ ਉੱਨੀ ਸੌ ਛਿਆਨਵੇਂ ਵਿੱਚ ਸੱਤਾ 'ਚ ਆਏ। ਉਹਨਾਂ ਨੂੰ ਭਾਰਤ ਨਾਲ ਪਾਣੀਆਂ ਦੀ ਵੰਡ ਬਾਰੇ ਸਮਝੌਤੇ ਲਈ ਜਾਣਿਆ ਜਾਂਦਾ ਹੈ। ਇਸ ਦੇ ਨਾਲ ਹੀ ਉਹਨਾਂ ਦੇ ਦੱਖਣ ਪੂਰਬੀ Bangladesh ਵਿੱਚ ਕਬਾਇਲੀ ਬਾਗੀਆਂ ਨਾਲ ਸ਼ਾਂਤੀ ਸਮਝੌਤਾ ਵੀ ਅਹਿਮ ਮੰਨਿਆ ਜਾਂਦਾ ਹੈ। ਪਰ ਉਹਨਾਂ ਦੀ ਸਰਕਾਰ ਨੂੰ ਭਾਰਤ ਨਾਲ ਕਥਿਤ ਭ੍ਰਿਸ਼ਟ ਵਪਾਰਕ ਸਮਝੌਤਿਆਂ ਕਾਰਨ ਵਿਰੋਧ ਦਾ ਸਾਹਮਣਾ ਵੀ ਕਰਨਾ ਪਿਆ। ਇਸ ਮਗਰੋਂ ਸਾਲ ਦੋ ਹਜ਼ਾਰ ਇੱਕ ਵਿੱਚ ਆਪਣੀ ਸਹਿਯੋਗੀ ਰਹਿ ਚੁੱਕੇ Bangladesh ਨੈਸ਼ਨਲਿਸਟ ਪਾਰਟੀ ਦੀ ਬੇਗਮ ਖਾਲਦਾ ਜੀਆ ਕੋਲੋਂ ਚੋਣਾਂ ਵਿੱਚ ਹਾਰ ਗਏ। ਸਿਆਸੀ ਪਰਿਵਾਰਾਂ ਦੀਆਂ ਵਾਰਸ ਹੁੰਦਿਆਂ ਦੋਵੇਂ ਔਰਤਾਂ ਦਾ ਤਿੰਨ ਦਹਾਕਿਆਂ ਤੋਂ ਵੱਧ ਸਮੇਂ ਤੱਕ ਬੰਗਲਾਦੇਸ਼ੀ ਸਿਆਸਤ ਉੱਤੇ ਦਬਦਬਾ ਰਿਹਾ। ਉਹਨਾਂ ਨੂੰ ਬੈਟਲਿੰਗ ਗੇਮਜ਼ ਵੀ ਕਿਹਾ ਜਾਂਦਾ ਹੈ।
ਮਾਹਰਾਂ ਦਾ ਕਹਿਣਾ ਹੈ ਕਿ ਦੋਵਾਂ ਦੀ ਦੁਸ਼ਮਣੀ ਦੇ ਚੱਲਦਿਆਂ ਬੱਸਾਂ ਵਿੱਚ ਬੰਬ ਫਟਣ ਦੀਆਂ ਘਟਨਾਵਾਂ ਹੋਣੀਆਂ, ਲੋਕਾਂ ਦਾ ਲਾਪਤਾ ਹੋਣਾ ਅਤੇ ਗੈਰ ਕਾਨੂੰਨੀ ਕਤਲ ਨਿੱਤ ਦੀਆਂ ਘਟਨਾਵਾਂ ਬਣ ਗਈਆਂ ਸਨ। ਹਸੀਨਾ ਸਾਲ ਦੋ ਹਜ਼ਾਰ ਨੌਂ ਵਿੱਚ ਚੋਣਾਂ ਜਿੱਤਣ ਤੋਂ ਬਾਅਦ ਸੱਤਾ 'ਚ ਆਏ। ਉਹਨਾਂ ਨੇ ਵਿਰੋਧੀ ਧਿਰ ਵਿੱਚ ਹੁੰਦਿਆਂ ਹੀ ਕਈ ਹਮਲੇ ਝੱਲੇ। ਸਾਲ ਦੋ ਹਜ਼ਾਰ ਚਾਰ ਵਿੱਚ ਹੋਏ ਇੱਕ ਹਮਲੇ ਵਿੱਚ ਉਹਨਾਂ ਦੀ ਸੁਣਨ ਦੀ ਸਮਰੱਥਾ ਉੱਤੇ ਅਸਰ ਹੋਇਆ। ਉਹਨਾਂ ਨੇ ਖੁਦ ਨੂੰ ਜਲਾਵਤਨੀ ਵਿੱਚ ਭੇਜੇ ਜਾਣ ਦੀਆਂ ਕੋਸ਼ਿਸ਼ਾਂ ਦਾ ਵੀ ਮੁਕਾਬਲਾ ਕੀਤਾ। ਇਸ ਦੇ ਨਾਲ ਹੀ ਕਈ ਕੋਰਟ ਕੇਸ ਵੀ ਚੱਲੇ, ਜਿਨ੍ਹਾਂ ਵਿੱਚ ਉਹਨਾਂ ਉੱਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਬਣੇ। ਸਾਲ ਦੋ ਹਜ਼ਾਰ ਨੌਂ ਤੋਂ ਉਹਨਾਂ ਦੀ ਅਗਵਾਈ ਵਿੱਚ Bangladesh ਕਾਫੀ ਆਰਥਿਕ ਤਰੱਕੀ ਕਰਦਾ ਵੇਖਿਆ ਗਿਆ ਹੈ। Bangladesh ਦੀ ਆਰਥਿਕਤਾ ਭਾਰਤ ਵਰਗੇ ਵੱਡੇ ਦੇਸ਼ ਦੀ ਆਰਥਿਕਤਾ ਨਾਲੋਂ ਵੀ ਤੇਜ਼ੀ ਨਾਲ ਅੱਗੇ ਵਧ ਰਹੀ ਹੈ। Bangladesh ਪ੍ਰਤੀ ਵਿਅਕਤੀ ਆਮਦਨ ਪਿਛਲੇ ਇੱਕ ਦਹਾਕੇ ਵਿੱਚ ਤਿੰਨ ਗੁਣਾ ਹੋਈ ਹੈ। ਵਿਸ਼ਵ ਬੈਂਕ ਦੇ ਅੰਦਾਜ਼ੇ ਮੁਤਾਬਕ ਵੀਹ ਸਾਲਾਂ ਵਿੱਚ ਪੱਚੀ ਮਿਲੀਅਨ ਲੋਕ ਗੁਰਬਤ ਵਿੱਚੋਂ ਕੱਢੇ ਗਏ ਨੇ। Bangladesh ਦੀ ਆਰਥਿਕ ਤਰੱਕੀ ਵਿੱਚ ਰੈਡੀਮੇਡ ਕੱਪੜਾ ਉਦਯੋਗ ਦਾ ਵੀ ਵੱਡਾ ਯੋਗਦਾਨ ਹੈ। Bangladesh ਵਿੱਚ ਬਣੇ ਕੱਪੜੇ ਦੀ ਸਪਲਾਈ ਯੂਰਪ, ਉੱਤਰੀ ਅਮਰੀਕਾ ਤੇ ਏਸ਼ੀਆ ਵਿੱਚ ਹੁੰਦੀ ਹੈ। Bangladesh ਦੇ ਆਪਣੇ ਵਿੱਤੀ ਸਾਧਨਾਂ ਦੀ ਵਰਤੋਂ ਕਰਦਿਆਂ Sheikh Hasina ਨੇ ਕਈ ਵੱਡੇ ਪ੍ਰੋਜੈਕਟ ਵੀ ਪੂਰੇ ਕੀਤੇ, ਜਿਨ੍ਹਾਂ ਵਿੱਚ ਗੰਗਾ ਉੱਤੇ ਬਣਿਆ ਦੋ ਦਸ਼ਮਲਵ ਨੌਂ ਬਿਲੀਅਨ ਡਾਲਰ ਦਾ ਪਦਮਾ ਪੁਲ ਵੀ ਸ਼ਾਮਲ ਹੈ। ਹਾਲ ਹੀ ਵਿੱਚ ਹੋਏ ਮੁਜ਼ਾਹਰਿਆਂ ਦੌਰਾਨ ਹਸੀਨਾ ਆਪਣੇ ਸਾਹਮਣੇ ਆਈਆਂ ਸਭ ਤੋਂ ਗੰਭੀਰ ਚੁਣੌਤੀਆਂ ਵਿੱਚੋਂ ਇੱਕ ਵਿੱਚੋਂ ਲੰਘੀ। Sheikh Hasina ਵਿਵਾਦਿਤ ਚੋਣਾਂ ਮਗਰੋਂ ਚੌਥੀ ਵਾਰ ਦੁਬਾਰਾ ਚੁਣੇ ਗਏ। ਅਸਤੀਫੇ ਦੀ ਮੰਗ ਦੇ ਚੱਲਦਿਆਂ ਉਹਨਾਂ ਨੇ ਇਸ ਦਾ ਡਟ ਕੇ ਮੁਕਾਬਲਾ ਕੀਤਾ। ਉਹਨਾਂ ਨੇ ਪ੍ਰਦਰਸ਼ਨਕਾਰੀਆਂ ਨੂੰ ਅੱਤਵਾਦੀ ਕਿਹਾ ਅਤੇ ਉਹਨਾਂ ਦੇ ਨਾਲ ਨਜਿੱਠਣ ਲਈ ਸਮਰਥਨ ਦੀ ਮੰਗ ਕੀਤੀ। ਢਾਕਾ ਤੇ ਹੋਰ ਥਾਵਾਂ ਉੱਤੇ ਵਿਰੋਧ ਸਰਕਾਰੀ ਨੌਕਰੀਆਂ ਵਿੱਚ ਰਾਖਵਾਂਕਰਨ ਖਤਮ ਕੀਤੇ ਜਾਣ ਦੀ ਮੰਗ ਨੂੰ ਲੈ ਕੇ ਸ਼ੁਰੂ ਹੋਇਆ ਸੀ, ਪਰ ਇੱਕ ਸਰਕਾਰੀ ਵਿਰੋਧੀ ਲਹਿਰ ਵਿੱਚ ਇਹ ਤਬਦੀਲ ਹੋ ਗਿਆ। ਦਰਅਸਲ ਇਹ ਵਿਰੋਧ ਉਸ ਸਮੇਂ ਚਾਲੂ ਹੋਇਆ ਜਦੋਂ Bangladesh ਦੀ ਇੱਕ ਹਾਈ ਕੋਰਟ ਨੇ ਵੱਖ-ਵੱਖ ਮਾਮਲਿਆਂ ਦੇ ਵਿੱਚ ਸੁਣਵਾਈ ਕਰਦਿਆਂ ਹੋਇਆਂ Bangladesh ਦੀ ਆਜ਼ਾਦੀ ਦੇ ਵਿੱਚ ਆਪਣਾ ਯੋਗਦਾਨ ਪਾਉਣ ਵਾਲੇ ਲੋਕਾਂ ਦੇ ਵਾਰਸਾਂ ਨੂੰ ਤੀਹ ਫੀਸਦੀ ਰਾਖਵਾਂਕਰਨ ਦੇ ਦਿੱਤਾ, ਜਿਸ ਨੂੰ ਸਰਕਾਰ ਦੇ ਕਹਿਣ ਦੇ ਉੱਤੇ ਸੁਪਰੀਮ ਕੋਰਟ ਨੇ ਬਦਲ ਦਿੱਤਾ ਤੇ ਇਹ ਮਸਲਾ ਨਜਿੱਠਿਆ ਗਿਆ ਸੀ। ਪਰ ਇਸੇ ਦੌਰਾਨ ਇਹ ਸੰਘਰਸ਼ ਹੋਰ ਤਿੱਖਾ ਹੋਇਆ। ਇਸ ਸੰਘਰਸ਼ ਦੇ ਪਿੱਛੇ ਕਈ ਕਾਰਨ ਮੰਨੇ ਜਾਂਦੇ ਨੇ। ਮਹਾਮਾਰੀ ਕਰਕੇ Bangladesh ਵਿੱਚ ਮਹਿੰਗਾਈ ਕਾਫੀ ਵੱਧ ਗਈ, ਵਿਦੇਸ਼ੀ ਕਰੰਸੀ ਦੇ ਭੰਡਾਰ ਘਟੇ ਹਨ ਅਤੇ ਕਰਜ਼ ਦੀ ਵੀ ਦੋ ਹਜ਼ਾਰ ਸੋਲਾਂ ਦੇ ਮੁਕਾਬਲੇ ਦੁੱਗਣਾ ਹੋਇਆ। ਵਿਰੋਧੀਆਂ ਨੇ ਇਸ ਦਾ ਇਲਜ਼ਾਮ Sheikh Hasina ਦੀ ਸਰਕਾਰ ਦੀਆਂ ਨੀਤੀਆਂ ਉੱਤੇ ਲਾਇਆ। ਉਹਨਾਂ ਦੇ ਕਹਿਣਾ ਹੈ ਕਿ Bangladesh ਦੀ ਆਰਥਿਕ ਤਰੱਕੀ ਨੇ ਅਵਾਮੀ ਲੀਗ ਦੇ ਨਜ਼ਦੀਕੀਆਂ ਨੂੰ ਹੀ ਫਾਇਦਾ ਪਹੁੰਚਾਇਆ। ਵਿਰੋਧੀਆਂ ਦਾ ਕਹਿਣਾ ਹੈ ਕਿ Bangladesh ਵਿੱਚ ਤਰੱਕੀ ਦਾ ਮੁੱਲ ਲੋਕਤੰਤਰ ਅਤੇ ਮਨੁੱਖੀ ਅਧਿਕਾਰਾਂ ਦੇ ਨੁਕਸਾਨ ਵਜੋਂ ਹੋਇਆ। ਇਹ ਵੀ ਇਲਜ਼ਾਮ ਹੈ ਕਿ ਹਸੀਨਾ ਦੇ ਰਾਜ ਦੌਰਾਨ ਵਿਰੋਧੀਆਂ, ਮੀਡੀਆ ਅਤੇ ਹੋਰ ਲੋਕਾਂ ਦੀ ਆਵਾਜ਼ ਦੱਬੀ ਗਈ ਹੈ। ਸਰਕਾਰ ਅਤੇ ਹਸੀਨਾ ਅਜਿਹੇ ਇਲਜ਼ਾਮਾਂ ਤੋਂ ਇਨਕਾਰ ਕਰਦੇ ਨੇ। Bangladesh ਦੇ ਵਿੱਚ ਲਗਾਤਾਰ ਇਹਨਾਂ ਪ੍ਰਦਰਸ਼ਨਾਂ ਦੇ ਪਿੱਛੇ ਵਿਦੇਸ਼ੀ ਤਾਕਤਾਂ ਹੋਣ ਦੀ ਗੱਲ ਕਹੀ ਜਾਂਦੀ ਹੈ। ਖਾਸ ਕਰਕੇ ਅਵਾਮੀ ਲੀਗ ਦੇ ਲੋਕ ਇਸ ਨੂੰ ਅਮਰੀਕਾ ਅਤੇ ਉਹਦੇ ਸਹਿਯੋਗੀਆਂ ਦੀ ਚਾਲ ਦੱਸਦੇ ਆ। ਅਮਰੀਕਾ ਹੀ ਇੱਕ ਐਸਾ ਦੇਸ਼ ਹੈ, ਖਾਸ ਕਰਕੇ ਪੱਛਮ ਦੇ ਦੇਸ਼ ਜਿਹੜੇ ਨੇ, ਅਮਰੀਕਾ, ਬ੍ਰਿਟੇਨ, ਜਰਮਨੀ ਜਾਂ ਨਾਟੋ ਦੇ ਜਿਹੜੇ ਦੇਸ਼ ਨੇ, ਉਹ ਇਸ ਮਾਮਲੇ ਦੇ ਵਿੱਚ ਹਮੇਸ਼ਾ ਇਹੀ ਗੱਲ ਕਹਿੰਦੇ ਆ ਰਹੇ ਨੇ ਕਿ Bangladesh ਦੇ ਵਿੱਚ ਤਰੱਕੀ ਨਹੀਂ ਹੋ ਰਹੀ, Bangladesh ਦੇ ਵਿੱਚ ਭ੍ਰਿਸ਼ਟਾਚਾਰ ਹੈ। ਕਥਿਤ ਤੌਰ ਤੇ ਅਮਰੀਕਾ ਜਿਹੜਾ ਢੰਡੋਰਾ ਇਰਾਕ, ਈਰਾਨ, ਅਤੇ ਬਾਕੀ ਖਾੜੀ ਦੇ ਦੇਸ਼ਾਂ ਵਿੱਚ ਵਰਤ ਚੁੱਕਿਆ ਹੈ, ਇੱਥੋਂ ਤੱਕ ਕਿ ਅਫਗਾਨਿਸਤਾਨ 'ਚ ਵਰਤ ਚੁੱਕਿਆ ਹੈ ਕਿ ਮਨੁੱਖੀ ਅਧਿਕਾਰਾਂ ਦਾ ਘਾਣ ਮਨੁੱਖੀ ਅਧਿਕਾਰਾਂ ਦਾ ਘਾਣ ਕਥਿਤ ਤੌਰ ਦੇ ਉੱਤੇ ਅਮਰੀਕਾ ਦੇ ਅਨੁਸਾਰ ਉਹ ਹੋ ਰਿਹਾ ਸੀ। ਤਾਂ ਵੱਡੇ ਪੱਧਰ ਦੇ ਉੱਤੇ ਵਿਦੇਸ਼ੀ ਮਾਮਲਿਆਂ ਦੇ ਜਾਣਕਾਰ ਇਸ ਮਾਮਲੇ 'ਚ ਹੀ ਸਮਝਦੇ ਆ ਕਿ ਵਿਦੇਸ਼ੀ ਤਾਕਤ ਅਤੇ ਉਹਨਾਂ ਤਾਕਤਾਂ ਦੇ ਨਾਲ ਫੌਜ ਅਤੇ ਵਿਰੋਧੀ ਪਾਰਟੀਆਂ ਦੇ ਆਗੂਆਂ ਦੇ ਰਲ ਜਾਣ ਕਰਕੇ ਹੀ Sheikh Hasina ਨੂੰ ਇੰਨਾ ਕੁਝ ਕਰਨ ਦੇ ਬਾਵਜੂਦ ਅੱਜ ਦੇਸ਼ ਛੱਡ ਕੇ ਜਾਣਾ ਪਿਆ। Sheikh Hasina ਦੀ ਜ਼ਿੰਦਗੀ ਦੇ ਉੱਤੇ ਸੰਖੇਪ ਝਾਤ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਅੱਗੇ ਇਸ ਮਾਮਲੇ ਵਿੱਚ ਹੋਰ ਕੀ ਕੁਝ ਵਾਪਰਦਾ, ਉਹਦੇ ਬਾਰੇ ਤੁਹਾਨੂੰ ਜਾਣੂ ਕਰਵਾਉਂਦੇ ਰਹਾਂਗੇ। ਧੰਨਵਾਦ।